ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਆ ਦਿਹਾਤੀ ਮਹਾਸਭਾ ਆਈ ਆ, ਤਾਂ ਉਹਨਾਂ ਦੇ ਵੱਲੋਂ ਬੈਰੀਕੇਡ ਤੋੜਨ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਉਧਰ ਪੁਲਿਸ ਦੇ ਵੱਲੋਂ ਵੀ ਜਿਹੜਾ ਅ, ਲਾਠੀ ਚਾਰਜ ਕੀਤਾ ਜਾ ਰਿਹਾ, ਜਿਹੜਾ ਮਜ਼ਦੂਰ ਭਾਈਚਾਰਾ ਜਾਂ ਜਿਹੜੇ ਕਿਰਤੀ ਲੋਕ ਆਏ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵ- ਵੱਲੋਂ ਵੀ ਜਿਹੜਾ ਅ, ਲਾਠੀ ਚਾਰਜ ਕੀਤਾ ਗਿਆ ਔਰ ਪਿੱਛੇ ਵੱਲ ਨੂੰ ਜਿਹੜੇ ਲੋਕ ਅੱਗੇ ਵਧਣਾ ਚਾਹੁੰਦੇ ਸੀ, ਅੱਗੇ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਪਿੱਛੇ ਵੱਲ ਨੂੰ ਮੋੜਨ ਦੇ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਭੇੜ ਹੋਇਆ ਹੈ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਲੋਕਾਂ ਦੇ ਉੱਪਰ, ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਇਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਹਾਲਾਂਕਿ ਅੱਗੇ ਵਧਣਾ ਚਾਹੁੰਦੇ ਨੇ, ਪਰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਤਾਂ ਦੂਜੇ ਪਾਸੇ ਜੋਸ਼ੀਲੀਆਂ ਤਕਰੀਰਾਂ ਵੀ ਕੀਤੀਆਂ ਜਾ ਰਹੀਆਂ ਨੇ ਸਟੇਜ ਦੇ ਵੱਲੋਂ ਕਿ ਅੱਗੇ ਵਧਿਆ ਜਾਣਾ ਚਾਹੀਦਾ ਹੈ, ਪਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਅੱਗੇ ਵਧਣ ਵਾਸਤੇ ਆਏ ਨੇ, ਤਾਂ ਉਹ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਵੀ ਆ ਦੇਖ ਸਕਦੇ ਹੋ।
ਇਹ ਪੁਲਿਸ ਦੀ ਨਲਾਇਕੀ ਆ। ਅਸੀਂ ਆਪਦੇ ਹੱਕ ਲੈਣ ਵਾਸਤੇ ਆਏ ਤੇ ਆ ਕੀ ਸਾਡੇ ਬੰਦਿਆਂ ਨਾਲ ਕਰਦੇ ਹੈਂ? ਇਹ ਪੁਲਿਸ ਦੀ ਨਲਾਇਕੀ।
ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਤਾਂ ਇਹ ਜਿਹੜੀਆਂ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੋ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆ ਜਿਹੜਾ ਅ, ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਤਾਂ ਉਹਨਾਂ ਲੋਕਾਂ ਦੀਆਂ ਮੰਗਾਂ ਨੂੰ ਕਿਤੇ ਨਾ ਕਿਤੇ ਜਿਹੜਾ ਅ, ਮੰਨਣ ਵਾਸਤੇ ਸਰਕਾਰ ਵੀ ਨਹੀਂ ਤਿਆਰ। ਤਾਂ ਪਰ ਜਿਹੜੇ ਅ, ਲੋਕ ਲੰਬੇ ਸਮੇਂ ਤੋਂ ਇਹੀ ਪੀਸਫੁਲੀ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਕਰਦੇ ਆਏ ਨੇ, ਅੱਜ ਚੰਡੀਗੜ੍ਹ ਦੇ ਵਿਧਾਨ ਸਭਾ ਦੇ ਘਿਰਾਓ ਦੀ ਜਿਹੜਾ ਇੱਕ ਕਾਲ ਦਿੱਤੀ ਗਈ ਸੀ। ਤੇ ਲਾਈਵ ਤਸਵੀਰਾਂ ਤੁਸੀਂ ਅ, ਗੁਰਦੁਆਰਾ ਅੰਬ ਸਾਹਿਬ ਦੇ ਅ, ਨੇੜਲਾ ਜਿਹੜਾ ਚੌਂਕ ਹੈ, ਜਿਹੜਾ ਬਿਲਕੁਲ ਇਸ ਵਿਧਾਨ ਸਭਾ ਦੇ ਵੱਲ ਨੂੰ ਜਾਂਦਾ ਹੈ ਬਿਲਕੁਲ, ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇੱਕ ਪਾਸੇ ਰੋਕਣ ਦਾ ਯਤਨ ਕਰ ਰਿਹਾ, ਪਰ ਦੂਜੇ ਪਾਸੇ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਤਾਂ ਉਹਨਾਂ ਦਾ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਤੇ ਨਾ ਕਿਤੇ ਤਕਰਾਰ ਹੁੰਦਾ ਨਜ਼ਰ ਆ ਰਿਹਾ। ਤਾਂ ਇਹ ਜਿਹੜੀਆਂ ਤਮਾਮ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕ ਅੱਗੇ ਵਧਣਾ ਚਾਹੁੰਦਾ ਹੈ, ਭਾਰੀ ਅ, ਪੁਲਿਸ ਬਲ ਤਾਇਨਾਤ ਹੈ, ਮੁਲਾਜ਼ਮ ਤਾਇਨਾਤ ਨੇ, ਸੀਆਰਐਫ ਦੀਆਂ ਜਿਹੜੀਆਂ ਫੋਰਸਾਂ ਤਾਇਨਾਤ ਨੇ, ਪਰ ਜਿਹੜੇ ਲੋਕ, ਜਿਹੜੀ ਆਵਾਮ ਇੱਥੇ ਆਈ ਹੈ, ਉਹ ਅੱਗੇ ਵਧਣਾ ਚਾਹੁੰਦੀ ਹੈ, ਪਰ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਅੱਗੇ ਵਧਣ ਵਾਸਤੇ। ਜਿਹੜਾ ਅ, ਰੋਕਣ ਵਾਸਤੇ ਜਿਹੜੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਪਿੱਛੇ ਹਟਾ ਕੇ, ਬੈਰੀਕੇਡ ਲਗਾ ਕੇ ਪਿੱਛੇ ਨੂੰ ਰੋਕਣ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਤਮਾਮ ਤਸਵੀਰਾਂ ਤਾਂ ਕੁਝ ਸਮੇਂ ਤੱਕ ਇਹ ਵੀ ਤੈਅ ਹੋ ਜਾਵੇਗਾ ਕਿ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਜਿਹੜੇ ਲੋਕ ਵੱਖ-ਵੱਖ ਹਿੱਸਿਆਂ ਤੋਂ ਆਏ ਨੇ, ਤਾਂ ਉਹ ਲੋਕ ਅੱਗੇ ਵੱਧ ਪਾਉਣਗੇ ਜਾਂ ਨਹੀਂ। ਜਿਸ ਤਰੀਕੇ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ, ਜਿਨ੍ਹਾਂ ਦੀਆਂ ਮੰਗਾਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਪਰ ਦੂਜੇ ਪਾਸੇ ਇਹਨਾਂ ਤਸਵੀਰਾਂ ਦੇ ਵਿੱਚ ਦੇਖਣਾ ਹੋਵੇ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਇਹ ਜਿਹੜੇ ਲੋਕ ਆਪਣੀਆਂ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਆਏ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਤੇ ਇਹ ਜਿਹੜਾ ਪੂਰਾ ਦ੍ਰਿਸ਼ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜਿਹੜੇ ਲੋਕ ਅੱਗੇ ਵਧਣਗੇ, ਕਿ ਇਹ ਜਿੱਥੋਂ ਤੱਕ ਦੀ ਇਹਨਾਂ ਨੇ ਕਾਲ ਦਿੱਤੀ ਹੋਈ ਹੈ ਵਿਧਾਨ ਸਭਾ ਦੇ ਤੱਕ ਪਹੁੰਚ ਪਾਉਣਗੇ ਜਾਂ ਨਹੀਂ, ਤਾਂ ਇਹ ਭਵਿੱਖ ਦੇ ਉੱਪਰ ਕੁਝ ਸਮੇਂ ਤੱਕ ਤੈਅ ਹੋ ਜਾਵੇਗਾ। ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਵੱਡੀ ਫੋਰਸ, ਵੱਡਾ ਬਲ ਤਾਇਨਾਤ ਕਰਕੇ ਇਹਨਾਂ ਲੋਕਾਂ ਨੂੰ ਰੋਕਣ ਦੇ ਯਤਨ ਕੀਤੇ ਜਾ ਰਹੇ ਨੇ, ਪਰ ਇਹ ਕੁਝ ਸਮੇਂ ਤੱਕ ਤੈਅ ਹੋ ਜਾਵੇਗਾ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੂੰ ਹਟਾਇਆ ਜਾਵੇਗਾ, ਰੋਕਿਆ ਜਾਵੇਗਾ, ਜਾਂ ਜਿਹੜਾ ਮਨਾਂ ਦੇ ਵਿੱਚ ਇਹਨਾਂ ਲੋਕਾਂ ਦੇ ਰੋਸ ਹੈ ਉਸ ਨੂੰ ਕਿਵੇਂ ਸ਼ਾਂਤ ਕੀਤਾ ਜਾਵੇਗਾ। ਕਿਉਂਕਿ ਜਦੋਂ ਪੀਸਫੁਲੀ ਤਰੀਕੇ ਦੇ ਨਾਲ ਜਦੋਂ ਬਾਰ-ਬਾਰ ਜਿਹੜੀਆਂ ਸੱਤਾ ਦੇ ਵਿੱਚ ਸਰਕਾਰਾਂ ਆਈਆਂ ਨੇ ਉਹਨਾਂ ਦੀ ਤਬਦੀਲੀ ਹੋ ਜਾਵੇ, ਵੱਖ-ਵੱਖ ਸਰਕਾਰਾਂ ਦੇ ਨੁਮਾਇੰਦੇ ਵਿਸ਼ਵਾਸ ਦਿਵਾਉਂਦੇ ਰਹੇ ਹੋਣ, ਪਰ ਜਿਹੜੀਆਂ ਇਹਨਾਂ ਭਾਈਚਾਰੇ ਦੀਆਂ, ਐਸਸੀ ਭਾਈਚਾਰੇ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਮੰਨਿਆ ਨਾ ਜਾਵੇ, ਤਾਂ ਸੁਭਾਵਿਕ ਹੈ ਕਿ ਜਿਹੜਾ ਗੁੱਸਾ ਉਹ ਵੀ ਫਿਰ ਸੁਭਾਵਿਕ ਪੈਦਾ ਹੋ ਜਾਣਾ, ਤਾਂ ਉਹ ਵੀ ਇੱਕ ਆਮ ਜਿਹੀ ਗੱਲ ਨਜ਼ਰ ਆਉਂਦੀ ਹੈ। ਪਰ ਇੱਧਰ ਜਿੰਨੇ ਲੋਕ ਆਏ ਨੇ ਉਹਨਾਂ ਦੇ ਮਨਾਂ ਦੇ ਵਿੱਚ ਰੋਸ ਹੈ, ਮਨਾਂ ਦੇ ਵਿੱਚ ਗੁੱਸਾ ਹੈ, ਪਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਭਾਰੀ ਪੁਲਿਸ ਬਲ ਤਾਇਨਾਤ ਕਰਕੇ ਇਹਨਾਂ ਲੋਕਾਂ ਦੇ ਗੁੱਸੇ ਨੂੰ, ਇਹਨਾਂ ਦੇ ਲੋਕਾਂ ਦੇ ਜੋਸ਼ ਨੂੰ ਠੰਡਾ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਜਿਹੜਾ ਵੇਖ ਸਕਦੇ ਹੋ।
ਬੋਲਣਾ ਨਹੀਂ ਆ, ਨਹੀਂ ਚਲਾਉਣਾ ਮੂੰਹ ਨਾਲ ਗੱਲ।
ਤਾਂ ਇੱਥੇ ਯਤਨ ਵੀ ਯਤਨ ਵੀ ਕਰਾਂਗੇ ਕਿ ਕੁਝ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਜਾਵੇ ਔਰ ਇਹਨਾਂ ਲੋਕਾਂ ਦੀਆਂ ਮੰਗਾਂ ਕੀ ਨੇ, ਇਹਨਾਂ ਦੇ ਨਾਲ ਗੱਲਬਾਤ ਵੀ ਕਰਨ ਦਾ ਯਤਨ ਕਰਾਂਗੇ, ਕਿਉਂਕਿ ਦੇਖ ਸਕਦੇ ਹੋ ਇੱਧਰ ਵੀ ਨੌਜਵਾਨ ਵੱਡੀ ਤਾਦਾਦ ਦੇ ਵਿੱਚ ਨੇ ਜਾਂ ਜਿਹੜੇ ਵੱਖ-ਵੱਖ ਭਾਈਚਾਰਿਆਂ ਦੇ ਲੋਕ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਨੇ। ਤਾਂ ਅਸੀਂ ਗੱਲਬਾਤ ਕਰਨ ਦਾ ਯਤਨ ਵੀ ਕਰਾਂਗੇ। ਬਾਈ ਜੀ, ਕਿੱਥੋਂ ਆਏ ਹੋ?
ਸੇਖੂਵਾਦ ਤੋਂ ਜੀ।
ਮੰਗਾਂ ਕੀ ਲੈ ਕੇ ਆਏ ਹੋ ਜੀ?
ਮੰਗਾਂ ਤਾਂ ਜੀ ਮੁੰਡਿਆਂ ਨੂੰ ਹੀ ਪਤਾ, ਮਤਲਬ ਜਿਵੇਂ ਕੋਈ ਗਰੀਬਾਂ ਦੇ ਕੋਈ ਹੱਕ ਨੇ ਜੀ, ਉਹਦੇ ਵਾਸਤੇ ਆਇਆ ਸੀ ਵੀ ਸਾਡੇ ਹੱਕ ਸਾਨੂੰ ਦਿੱਤੇ ਜਾਣ। ਸਾਨੂੰ ਲਾਰੇ ਲਾਈ ਜਾਂਦੇ ਨੇ ਆਟਾ ਦਾਲ ਸਕੀਮ ਦੇ, ਵੀ ਅਸੀਂ ਕਿਹੜਾ ਭੀਖ ਮੰਗਦੇ ਹਾਂ ਜੀ? ਸਾਨੂੰ ਜਿਹੜਾ ਬਣਦਾ ਸਾਡਾ ਉਹ ਮ- ਤੀਜਾ ਹਿੱਸਾ ਦੇਣ।
ਹਾਂ, ਸਾਨੂੰ ਤਾਂ ਸਾਡਾ ਬਜਟ ਵੇਚ ਕਰਿਆ, ਸਾਡੇ ਗਰੀਬਾਂ ਦੇ ਹੱਕ 'ਚ ਪੰਜ ਪੈਸੇ ਵੀ ਨਹੀਂ ਪਾਏਗੇ।
ਸਾਰੀਆਂ ਸਰਕਾਰਾਂ ਦਾ ਇਹੋ ਹਾਲ ਰਿਹਾ ਤੁਹਾਡੀਆਂ ਮੰਗਾਂ ਨੂੰ ਲੈ ਕੇ।
ਹਾਂਜੀ ਹਾਂ, ਪਹਿਲਾਂ ਹਾਂਜੀ ਹਾਂ।
ਸਾਰੀਆਂ ਇੱਕੇ ਥਾਲੀ ਦੀਆਂ ਚੱਟੀਆਂ ਵੱਟੀਆਂ ਸਰਕਾਰਾਂ, ਇੱਕ ਪੱਗਾਂ ਦੇ ਰੰਗ ਬਦਲੇ ਆ, ਪੱਗਾਂ ਦੇ ਰੰਗ ਬਦਲੇ, ਥਾਲੀ ਇੱਕੋ ਹੀ ਆ ਇਹਨਾਂ ਦੀ। ਇੱਕੇ ਥਾਲੀ 'ਚ ਖਾਂਦੇ ਆ ਸ਼ਾਮ ਨੂੰ, ਰਾਤ ਨੂੰ ਬਹਿ ਕੇ, ਇੱਕੇ ਇੱਕੇ ਮੇਜ਼ ਤੇ ਬੋਤਲ ਪਈ ਹੁੰਦੀ ਹੈ ਇਹਨਾਂ ਦੀ। ਕਿਉਂਕਿ ਅਸੀਂ ਕਹਿੰਦੇ ਵੀ ਸਾਡੇ ਦਸ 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 ਮਰਲੇ ਦੇ ਪਲਾਟ ਦੋ ਸਾਨੂੰ ਮਕਾਨ ਪਾਉਣ ਨੂੰ, ਸਾਡੀਆਂ ਛੱਤਾਂ ਨਹੀਂ ਬਦਲੀਆਂ ਜਾਂਦੀਆਂ। ਸਾਡੇ ਥੱਲੇ ਚੁੱਲ੍ਹਿਆਂ 'ਚ ਅਸੀਂ ਅੱਗ ਬਾਲਦੇ, ਸਿਲੰਡਰ ਗਿਆਰਾਂ ਸੌ ਨੂੰ ਕਰਤਾ। ਅਸੀਂ ਕਿੱਥੋਂ ਕ- ਦਿਹਾੜੀਆਂ ਕਰਕੇ, ਤਿੰਨ ਸੌ ਤੋਂ ਦਿਹਾੜੀ ਨਹੀਂ ਵਧਾਉਂਦੇ ਸਾਡੀ। ਕਿੱਥੋਂ ਅਸੀਂ ਬੱਚੇ ਪਾਲ ਗਏ ਤੇ ਕਿੱਥੋਂ ਅਸੀਂ ਪੜ੍ਹਾਈਏ, ਕਿੱਥੋਂ ਅਸੀਂ ਇਹਨਾਂ ਦੀ ਸਕੂਲਾਂ ਦੀਆਂ ਫੀਸਾਂ ਦੇਈਏ ਤੇ ਕਿੱਥੋਂ ਅਸੀਂ ਘਰੇ ਰਾਸ਼ਨ ਲਿਆਈਏ? ਤਿੰਨ ਸੌ ਚੋਂ ਕਿ ਤਿੰਨ ਸੌ ਚ ਸਿਲੰਡਰ ਭਰਾਈਏ, ਕੀ ਕੀ ਕਰਕੇ? ਸਰਕਾਰ ਕਹਿੰਦੀ ਸੀ, ਮੈਂ ਬ- ਬ- ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ, ਮੈਂ ਹਜ਼ਾਰ ਰੁਪਇਆ ਰਸੋਈ ਗੈਸ ਦਾ ਅਹ ਬੁੜੀਆਂ ਦੇ ਖਾਤੇ 'ਚ ਹਜ਼ਾਰ ਰੁਪਇਆ ਪਾਉਂਗਾ।
ਸਰਕਾਰ ਤੇ ਕਹਿ ਰਹੀ ਅਸੀਂ ਫਲੈਟ ਦਿੱਤੇ ਜਾ ਰਹੇ ਆ ਜਿਹੜੇ ਲੋਕ,
ਕੁਛ ਨਹੀਂ ਦਿੱਤਾ ਜੀ, ਕੁਛ ਵੀ ਨਹੀਂ ਦਿੱਤਾ ਸਾਨੂੰ। ਇੱਕ ਵੀ ਵਿਖਾ ਦੇਣ, ਸਾਲ ਹੋ ਗਿਆ ਬਣੀ ਨੂੰ, ਇੱਕ ਵੀ ਵਿਖਾ ਦੇਣ ਵਾਅਦਾ ਪੂਰਾ ਕੀਤਾ। ਕੋਈ ਆਂਹਦਾ ਸੀ ਘਰ ਘਰ ਬੇਰੁਜ਼ਗਾਰੀ ਦੇਵਾਂਗੇ, ਨੌਕਰੀ ਦੇਵਾਂਗੇ, ਪਤਾ ਕੁਛ ਵੀ ਇੱਕ ਵੀ ਵਾਅਦਾ ਕੀਤਾ ਪੱਕਾ ਕਰ ਕੀਤਾ ਦਿਖਾ ਦੇਣ ਤੇ ਅਸੀਂ ਪਿੱਛੇ ਮੁੜ ਜਾਂਗੇ। ਸਾਨੂੰ ਸਾਨੂੰ ਲਿਖਤੀ ਰੂਪ ਚ ਦੇ ਦੇਣ, ਅਸੀਂ ਪਿੱਛੇ ਮੁੜ ਜਾਂਦੇ ਹਾਂ, ਨਹੀਂ ਤੇ ਅਸੀਂ ਗਾਂਹ ਵਧਾਂਗੇ।
ਸਾਰੀਆਂ ਸਰਕਾਰਾਂ ਵੇਲੇ ਇਸੇ ਤਰ੍ਹਾਂ ਪ੍ਰਦਰਸ਼ਨ ਕਰਨਾ ਪੈਂਦਾ।
ਸਾਰੀਆਂ ਸ- ਇਹ ਇਹ ਧ- ਧਰਨੇ ਸਾ- ਪਹਿਲਾਂ ਸਰਕਾਰ ਬਾਦਲ ਵੇਲੇ ਵੀ ਧਰਨੇ ਸੀ, ਕਾਂਗਰਸ ਵੇਲੇ ਵੀ ਧਰਨੇ ਸੀ, ਹੁਣ ਵੀ ਧਰਨੇ ਆ। ਕਿਉਂ ਨਹੀਂ ਇਹ ਇੱਕ ਪੱਗਾਂ ਦੇ ਰੰਗ ਹੀ ਬਦਲ ਦਿੰਦੇ ਸੀ? ਉਦੋਂ ਤਾਂ ਕਹਿੰਦਾ ਸੀ, ਵਾਅਦੇ ਵੱਡੇ ਵੱਡੇ ਕਰਦਾ ਸੀਗਾ, ਮੈਂ ਐਂ ਕਰ ਦੂੰ, ਮੈਂ ਕੰਮੀਆਂ ਦਾ ਵਾਂ, ਮੈਂ ਪੰਜਾਬ ਦਾ ਵਾਂ, ਮੈਂ ਖਜ਼ਾਨਾ ਕ- ਕ- ਕਿਸਾਨਾਂ ਦਾ। ਹੁਣ ਕਿੱਧਰ ਗਿਆ ਇਹ? ਹੁਣ ਅੰਦਰ ਵੜ ਕੇ ਬਹਿ ਗਿਆ। ਹੁਣ ਇਹਨੂੰ ਵੋਟਾਂ ਦਾ ਉੱਥੇ ਜ਼ਿਆਦਾ, ਆਪਦੇ ਸੰਗਰੂਰ ਜ਼ਿਲ੍ਹੇ 'ਚ ਵੋਟਾਂ ਪੱਕੀਆਂ ਕਰੀ ਜਾਂਦਾ, ਵੋਟਾਂ ਦਾ ਜ਼ਿਆਦਾ ਹੋ ਗਿਆ ਇਹਨੂੰ। ਇਹਨੇ ਗਰੀਬਾਂ ਦਾ ਨਹੀਂ ਦੇਖਦਾਗਾ ਵੀ ਗਰੀਬਾਂ ਨੂੰ ਵੀ ਮੈਂ ਰੋਟੀ ਦੇਣੀ ਆ। ਅਸੀਂ ਕਿੱਥੋਂ ਖਾਈਏ? ਹੁਣ ਇਹਨਾਂ ਨੇ ਪੈਸੇ ਲਾ ਕੇ ਆਏ, ਕਿਰਾਏ ਭਾੜੇ, ਦੋ ਦੋ ਦਿਹਾੜੀਆਂ ਹੀ ਛੱਡ ਦਿੱਤੀਆਂ, ਕਿੱਥੋਂ ਅਸੀਂ ਖਾਈਏ? ਸਾਨੂੰ ਤੇ ਕਣਕਾਂ ਤੇ ਉਹ ਅੱਧਿਆਂ ਨੂੰ ਮਿਲਦੀ, ਕਹਿ ਦਿੰਦੇ ਜੀ ਕੱਟ ਦੇਤੀ, ਦਸ ਪਰਸੈਂਟ ਹੀ ਆਈ ਆ। ਉਹ ਵੀ ਅੱਧੇ ਭੁੱਖੇ ਹੁੰਦੇ, ਅੱਧੇ ਰੱਜੇ ਹੁੰਦੇ ਆ।
ਅੱਗੇ ਜਾਓਗੇ ਫਿਰ ਤੁਸੀਂ?
ਹਾਂਜੀ, ਅਸੀਂ ਜਾਵਾਂਗੇ ਜੇ ਸਾਨੂੰ ਨਾ- ਨਾ ਇਹਨਾਂ ਨੂੰ ਕੋਈ ਸਾਨੂੰ ਫੈਸਲਾ, ਅਸੀਂ ਨੰਗਨ
ਅਸੀਂ ਘੰਟਾ ਅੱਧਾ ਘੰਟਾ ਦੇਖਣਾ ਹੀ, ਜੇ ਜਾਣ ਦੇਦਾ ਤਾਂ ਠੀਕ ਆ, ਨਹੀਂ ਅਸੀਂ ਬੈਰੀਕੇਡ ਤੋੜ ਕੇ ਜਾਵਾਂਗੇ, ਠੀਕ ਆ। ਸਾਨੂੰ ਛੇ ਦਿਨ ਛੇ ਤਰੀਕਾਂ ਦੇ ਦਿੱਤੀਆਂ ਇਹਨਾਂ ਨੇ, ਠੀਕ ਆ, ਵੀ ਅਸੀਂ ਅੱਜ ਵੀ ਮੀਟਿੰਗ ਕਰਦੇ ਆ। ਛੇ ਮੀਟਿੰਗਾਂ ਹੋ ਗਈਆਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ।
ਕਿਹਦੇ ਨਾਲ ਮੀਟਿੰਗ ਹੋਈ ਤੁਹਾਡੀ?
ਸ- ਭ- ਅ, ਭਗਵੰਤ ਮਾਨ ਨੇ ਕਿਹਾ ਜੀ, ਚੀਮਾ ਸਾਹਿਬ ਨਾਲ ਮੀਟਿੰਗ ਕਰਾਤੀ ਸਾਡੀ, ਭਗਵੰਤ ਮਾਨ ਨਾਲ ਮੀਟਿੰਗ ਕਰਨੀ ਆ ਅਸੀਂ, ਸਾਨੂੰ ਇੱਕ ਵੀ ਹਾਂ ਕਮੇਟੀ ਨਾਲ ਅਸੀਂ ਪੰਗ- ਕਮੇਟੀ
ਤੋਂ ਮੁਸ਼ਕ ਆਉਂਦਾ ਇਹਨੂੰ। ਅੱਜ ਸਾਡੇ ਕੰਮਾਂ ਤੋਂ ਮੁਸ਼ਕ ਆਉਣ ਲੱਗ ਗਿਆ। ਅੱਜ ਅੱਜ ਅਸੀਂ ਹੱਕ ਮੰਗਦੇ ਆ, ਸਾਡੇ ਕੰਮਾਂ ਤੋਂ ਇਹਨੂੰ ਮੁਸ਼ਕ ਆਉਂਦਾ, ਕਹਿੰਦਾ ਮੈਂ ਨਹੀਂ ਆਉਂਦਾ ਗਾ। ਕੰਮ ਇਹਨੂੰ ਹਰਪਾਲ ਚੀਮਾ ਸਾਹਿਬ ਨੂੰ ਦੇ ਦਿੰਦਾ ਅ, ਮ- ਮੀਟਿੰਗਾਂ ਜਿਹੜੀਆਂ ਨੇ ਚਿੰਗਾ ਮੀਟ ਬਣਾਈ ਹੈ ਕਮੇਟੀ, ਉਹਨਾਂ ਨੂੰ ਦਿੰਦਾ ਮੀਟਿੰਗਾਂ ਆਪ।
ਮਾਨਸਾ ਵਾਲਾ ਇਲਾਕਾ ਹੀ ਹੈ ਤੁਹਾਡਾ?
ਹਾਂਜੀ ਹਾਂਜੀ ਨਹੀਂ ਜੀ, ਅਸੀਂ ਮੁਕਤਸਰ ਜ਼ਿਲ੍ਹੇ ਤੋਂ ਆ।
ਮੁਕਤਸਰ ਜ਼ਿਲ੍ਹੇ ਤੋਂ ਆਏ।
ਹਾਂਜੀ, ਮੁਕਤਸਰ ਜ਼ਿਲ੍ਹੇ ਤੋਂ ਆਏ ਹਾਂ।
ਕਿੰਨੇ ਕੁ ਲੋਕ ਆਏ ਜੀ ਤੁਹਾਡੇ ਨਾਲ?
ਸਾਡੇ ਨਾਲ ਹੈਗੇ ਆ, ਸਾਡੇ ਕੋਈ ਮੇਰੇ ਹਿਸਾਬ ਨਾਲ ਬਾਰਾਂ ਪੱਚੀ ਤੀਹ ਬੰਦੇ ਹੈਗੇ ਆ, ਪੱਚੀ ਤੀਹ ਜਣੇ ਆਏ ਅਸੀਂ ਮੁਕਤਸਰ ਤੋਂ। ਅਸੀਂ ਬਹੁਤ ਦੁਖੀ ਆ ਗਏ ਸਰਕਾਰਾਂ ਤੋਂ।
ਸਾਡੀਆਂ ਵੋਟਾਂ, ਕੰਮੀਆਂ ਦੀਆਂ ਵੋਟਾਂ ਤੇ ਕੰਮੀਆਂ ਜੱਟਾਂ ਦੀ ਇੱਕ ਕੋਠੀ 'ਚ, ਕਿੱਲੇ 'ਚ ਕੋਠੀ ਹੁੰਦੀ ਆ ਤੇ ਇੱਕ ਵੋਟ ਨਿਕਲਦੀ ਆ। ਸਾਡੇ ਮਰਲਿਆਂ 'ਚ ਚਾਰ ਚਾਰ ਵੋਟਾਂ ਹੁੰਦੀਆਂ, ਸਾਡੇ ਕੰਮੀਆਂ ਦੀਆਂ ਵੋਟਾਂ ਲੈ ਕੇ ਅੰਦਰ ਵੜ ਜਾਂਦੇ ਆ। ਅਸੀਂ ਕਿੱਥੇ ਜਾਈਏ? ਹਾਂ।
ਬਿਲਕੁਲ ਜੀ, ਇਹ ਕਿਤੇ ਨਾ ਕਿਤੇ ਮੰਦਭਾਗਾ ਵੀ ਹੈ ਜਿਸ ਤਰੀਕੇ ਦੇ ਨਾਲ ਇਹ ਲੋਕ ਸੜਕਾਂ ਤੇ ਆਏ ਨੇ, ਪਰ ਦੂਜੇ ਪਾਸੇ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ, ਕਿਉਂਕਿ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਨੂੰ ਅਸੀਂ ਲੈ ਕੇ ਸਰਕਾਰਾਂ ਦੇ ਵੱਖ-ਵੱਖ ਨੁਮਾਇੰਦਿਆਂ ਦੇ ਨਾਲ ਗੱਲਬਾਤ ਮੀਟਿੰਗਾਂ ਦੇ ਰੂਪ ਦੇ ਵਿੱਚ ਕਰਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹ ਜਿਹੜੀਆਂ ਮੀਟਿੰਗਾਂ ਸੀ ਸਿਰੇ ਚੜ੍ਹਦੀਆਂ ਨਜ਼ਰ ਨਹੀਂ ਆ ਰਹੀਆਂ। ਤੇ ਪਰ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਵੀ ਹੈ। ਜਿਸ ਤਰੀਕੇ ਦੇ ਨਾਲ ਇਹ ਜਿਹੜੇ ਕਿਰਤੀ ਭਾਈਚਾਰੇ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵੱਲੋਂ ਆਪਣਾ ਐਜੀਟੇਸ਼ਨ ਆਰੰਭਿਆ ਹੋਇਆ, ਸੰਘਰਸ਼ ਚੱਲਦਾ ਆ ਰਿਹਾ ਹੈ, ਤੇ ਪਰ ਅਜੇ ਤੱਕ ਜਿਹੜਾ ਸਰ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਦੇ ਵੱਲੋਂ ਇਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਜਾ ਰਿਹਾ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਤਕਰੀਬਨ ਜਿਹੜਾ ਸੱਜੇ ਪਾਸੇ ਵਾਲਾ ਰੋਡ ਹੈ, ਜਿਹੜਾ ਬਿਲਕੁਲ ਸਿੱਧਾ ਵਿਧਾਨ ਸਭਾ ਨੂੰ ਜਾਂਦਾ ਹੈ, ਤਾਂ ਇਹ ਉਸੇ ਜਗ੍ਹਾ ਦੇ ਉੱਪਰ ਇਹਨਾਂ ਲੋਕਾਂ ਦੇ ਵੱਲੋਂ ਪੁਲ ਦੇ ਉੱਪਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਗੇ ਵਧਣ ਵਾਸਤੇ, ਚੰਡੀਗੜ੍ਹ ਦੇ ਵਿੱਚ ਚਾਲਾ ਪਾਉਣ ਵਾਸਤੇ, ਐਂਟਰੀ ਕਰਨ ਵਾਸਤੇ ਇਹਨਾਂ ਲੋਕਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਜਾਣ ਦਿੱਤਾ ਜਾਵੇ ਤਾਂ ਜੋ ਜਿਹੜੀਆਂ ਅਸੀਂ ਆਪਣੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਮਨਵਾ ਸਕੀਏ। ਇਹਨਾਂ ਲੋਕਾਂ ਦੇ ਨਾਲ ਪੂਰੀ ਵਿਸਥਾਰ ਪੂਰਵਕ ਗੱਲਬਾਤ ਵੀ ਕਰਾਂਗੇ ਕਿ ਅਸਲ ਦੇ ਵਿੱਚ ਕਿਹੜੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋਇਆ ਹੈ, ਕਿਹੜੀਆਂ-ਕਿਹੜੀਆਂ ਮੰਗਾਂ ਬਾਕੀ ਨੇ, ਕਿਹੜੇ ਕਿਹੜੇ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਇਹਨਾਂ ਮੰਗਾਂ ਨੂੰ ਸਿਰੇ ਚਾੜਿਆ ਗਿਆ ਹੈ, ਜਾਂ ਤਕਰੀਬਨ ਇਹਨਾਂ ਭਾਈਚਾਰੇ ਵਾਸਤੇ ਜਾਂ ਇਹਨਾਂ ਲੋਕਾਂ ਦੇ ਵਾਸਤੇ ਸਰਕਾਰਾਂ ਦੇ ਵੱਲੋਂ ਵੀ ਤਾਂ ਤਕਰੀਬਨ ਲਾਰੇ ਹੀ ਲਗਾਏ ਗਏ ਨੇ, ਕਿਉਂਕਿ ਸਰਕਾਰ ਬਹੁਤ ਵੱਡੇ ਦਾਅਵੇ ਕਰਦੀ ਹੈ, ਪਰ ਜੇ ਲੋਕ ਸੜਕਾਂ ਦੇ ਉੱਪਰ ਹੋਣਗੇ ਤਾਂ ਕਿਤੇ ਨਾ ਕਿਤੇ ਬਹੁਤ ਚਿੰਤਾਜਨਕ ਹੈ, ਮੰਦਭਾਗਾ ਏ। ਪਰ ਉਧਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਲੋਕਾਂ ਨੂੰ ਤਾਕੀਦ ਕੀਤੀ ਗਈ ਹੈ, ਉਧਰ ਸਟੇਜ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਵੀ ਜੋਸ਼ੀਲੀਆਂ ਤਕਰੀਰਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਇੱਧਰ ਦਾ ਵੀ ਤੁਹਾਨੂੰ ਜਿਹੜਾ ਪੂਰਾ ਦ੍ਰਿਸ਼ ਹੈ ਉਹ ਇੱਕ ਵਾਰ ਸਾਂਝਾ ਕਰ ਦਿੰਦੇ ਆ। ਇੱਧਰ ਜਿਹੜੇ ਸਟੇਜ ਦੇ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਇੱਥੇ ਲੋਕ ਉਹਨਾਂ ਦੇ ਨਾਲ ਸਹਾਇਕ ਵਜੋਂ ਆਏ ਨੇ, ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਆਏ ਨੇ, ਤਾਂ ਬੈਠਣ ਵਾਸਤੇ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਚੌਂਕੜੀਆਂ ਲਗਾ ਕੇ ਬੈਠ ਜਾਓ। ਇਸ ਜਗ੍ਹਾ ਦੇ ਉੱਪਰ ਰੁਕਣ ਦਾ ਜਿਹੜਾ ਸੱਦਾ ਦਿੱਤਾ ਗਿਆ ਹੈ ਸਟੇਜ ਦੇ ਵੱਲੋਂ, ਤਾਂ ਕੁਝ ਸਮੇਂ ਤੱਕ ਇਹ ਵੀ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਲੋਕ ਨੇ ਇਹਨਾਂ ਦੇ ਵੱਲੋਂ ਅੱਗੇ ਵਧਿਆ ਜਾਵੇਗਾ ਜਾਂ ਫਿਰ ਇਸੇ ਜਗ੍ਹਾ ਦੇ ਉੱਪਰ ਕੋਈ ਮੋਰਚੇ ਦੀ ਜਾਂ ਕੁਝ ਸਮਾਂ ਵਾਸਤੇ ਪ੍ਰੋਟੈਸਟ ਦੀ ਰਣਨੀਤੀ ਉਲੀਕੀ ਜਾਵੇਗੀ। ਇਹ ਕੁਝ ਸਮੇਂ ਤੱਕ ਤੈਅ ਹੋ ਜਾਵੇਗਾ। ਪਰ ਗਰਮੀ, ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਗਰਮ ਸੜਕਾਂ ਦੇ ਉੱਪਰ ਬੈਠਣਾ ਬਹੁਤ ਇੱਕ ਤਰ੍ਹਾਂ ਦੇ ਨਾਲ ਵੱਡੀ ਗੱਲ ਹੈ। ਔਰ ਇੱਧਰ ਜਿਹੜੇ ਇਹਨਾਂ ਦੇ ਨਾਲ ਸਪੋਰਟ ਕਰਨ ਵਾਸਤੇ ਸਹਾਇਕ ਵਜੋਂ ਲੋਕ ਆਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਇਸੇ ਜਗ੍ਹਾ ਦੇ ਉੱਪਰ ਬੈਠਿਆ ਜਾ ਰਿਹਾ ਹੈ।
ਹੈਗਾ ਫਿਰ ਸਾਡੇ ਮਜ਼ਦੂਰਾਂ ਦੇ ਕਣਕ ਦੇਣ ਵਾਸਤੇ ਖਜ਼ਾਨੇ 'ਚ ਕਿਉਂ ਨਹੀਂ ਪੈਸਾ? ਮਾਨ ਸਾਹਿਬ ਇਹ ਜਵਾਬ ਲੈਣ ਆਇਆ। ਮਾਨ ਸਾਹਿਬ, ਅਸੀਂ ਇਹ ਜਵਾਬ ਲੈਣਾ ਹੈ ਕਿ ਪੰਜ ਵਾਰੀ ਤੁਸੀਂ ਮੀਟਿੰਗਾਂ ਦਾ ਸਮਾਂ ਦੇ ਕੇ ਮੁੱਕਰ ਗਏ। ਜਿਹੜੇ ਵਿਹੜਿਆਂ 'ਚ ਜਾ ਕੇ ਗਲੀਆਂ 'ਚ ਤੁਸੀਂ ਹੱਥ ਤੇ ਰੋਟੀ ਧਰ ਕੇ ਖਾਣ ਦਾ ਡਰਾਮਾ ਕਰਦੇ ਸੀ ਕਿ ਆਹ ਦੇਖੋ ਸਤੌਜ ਵਾਲਾ ਤਾਂ ਆਮ ਬੰਦਾ, ਆਮ ਘਰ ਦਾ ਮੁੰਡਾ, ਅੱਜ ਉਹਨਾਂ ਵਿਹੜਿਆਂ ਦੇ ਲੋਕਾਂ ਤੋਂ, ਉਹਨਾਂ ਮਜ਼ਦੂਰਾਂ ਤੋਂ, ਦਲਿਤਾਂ ਤੋਂ ਸੋਨੂੰ ਮੁਸ਼ਕ ਆਉਂਦੀ ਹੈ। ਇਹ ਪੁੱਛਣ ਆਇਆ ਮੀਟਿੰਗ ਕਿਉਂ ਨਹੀਂ ਕੀਤੀ। ਇਸ ਲਈ ਭਰਾਵੋ, ਕੁਛ ਬੁਲਾਰੇ ਆਪਣੇ ਉੱਥੇ ਬੋਲੇ ਸੀ, ਮੁੱਖ ਮੰਤਰੀ ਦੇ ਓਐਸਡੀ ਉਹ ਆਏ ਹੋਏ ਨੇ, ਮੀਟਿੰਗ ਫੇਰ ਸਾਨੂੰ ਦਿੱਤੀ ਹੈ, ਪਰ ਸਾਡੇ ਆਗੂਆਂ ਨੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਹ ਮੀਟਿੰਗ ਯਕੀਨੀ ਕਿਵੇਂ ਹੋਊ, ਸਾਨੂੰ ਵਿਸ਼ਵਾਸ ਦਿਵਾਓ, ਕਿਉਂਕਿ ਤੁਹਾਡਾ ਮੁੱਖ ਮੰਤਰੀ ਦੀ ਜ਼ਬਾਨ ਤੇ ਤਾਂ ਸਾਨੂੰ ਵਿਸ਼ਵਾਸ ਨਹੀਂ ਰਿਹਾ। ਇਹ ਵਿਸ਼ਵਾਸ ਕਿਵੇਂ ਦਿਵਾਓਗੇ ਤੁਸੀਂ? ਭਰਾਵੋ, ਓਐਸਡੀ ਸਾਹਿਬ ਆਏ ਹੋਏ ਨੇ, ਪ੍ਰਸ਼ਾਸਨ ਦੇ ਅਧਿਕਾਰੀ ਸਾਹਿਬਾਨ ਖੜੇ ਨੇ। ਮੈਂ ਬੇਨਤੀ ਕਰੂੰਗਾ ਆਗੂ ਸਾਹਿਬਾਨਾਂ ਨੂੰ, ਆਹ ਇੱਥੇ ਲੈ ਆਈਏ, ਆਜੂਗੀ ਨਹੀਂ? ਇਹਦੀ ਇਹਦੀ ਰੀਡ ਨਹੀਂ ਆਉਂਦੀ। ਅੱਛਾ, ਕਰੋ ਗੱਡੀ ਅੱਗੇ। ਮਜ਼ਦੂਰਾਂ ਨਾਲ ਵਾਅਦਾ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮਾਨ।
ਸ਼ਰਮ ਕਰੋ, ਆਏ ਸ਼ਰਮ ਨਹੀਂ ਆਉਂਦੀ, ਡੁੱਬ ਮਰੋ। ਸ਼ਰਮ ਪੁਲਿਸ ਅਧਿਕਾਰੀ, ਸ਼ਰਮ ਕਰੋ,
ਪਹਿਲਾਂ ਬਹਾ ਦਿਓ, ਪਹਿਲਾਂ ਬਹਾ ਦਿਓ ਪਹਿਲਾਂ।
ਸ਼ਰਮ ਨਹੀਂ ਆਉਂਦੀ, ਡੁੱਬ ਮਰੋ। ਸਾਰੇ ਸਾਥੀ ਬੈਠ ਜਾਓ। ਸਾਥੀਆਂ ਨੂੰ ਬੇਨਤੀ ਹੈ ਕਿ ਬੈਠ ਜਾਓ, ਬਹਿ ਜਾਓ।
ਕੱਲੀ ਐ, ਉਹਦੇ ਮਾਂ ਭੈਣ ਹੈ ਨਹੀਂ ਕਿਤੇ। ਦਾਵ ਲੱਗੀ ਸੀ, ਦਾਵ ਇਹਦੀ ਜੰਮਿਆ ਨਹੀਂ, ਦਾਵ ਲੱਗੀ ਐ। ਓਏ ਇਹਦੇ ਭੈਣ ਹੈ ਨਹੀਂ ਕਿਤੇ।
ਕਿ ਬੈਠ ਜਾਓ, ਜਿੱਥੇ ਜਗ੍ਹਾ ਮਿਲਦੀ ਹੈ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਬੈਠ ਜਾਓ। ਸਾਂਝੇ ਮੋਰਚੇ ਦਾ ਫੈਸਲਾ ਸਾਰੇ ਸੁਣ ਲਓ, ਜਿਹੜੇ ਵੀ ਜਾਬਤੇ ਦੇ ਵਿੱਚ ਬੇਨਤੀ ਹੈ ਕਿ ਬੈਠ ਜਾਓ। ਕਿਸੇ ਨੇ ਕੋਈ ਬਦਸਲੂਕੀ ਨਹੀਂ ਕਰਨੀ ਹੈਗੀ। ਸਾਰੇ ਤੇ ਉਸ ਦੇ ਉੱਤੇ ਬੈਠ ਜਾਓ ਸਾਰਿਆਂ ਨੂੰ ਬੈਠ। ਲੋਕ ਏਕਤਾ ਜਿੰਦਾਬਾਦ। ਸਾਰੇ ਸਾਥੀ ਬੈਠ ਜਾਓ, ਸਾਰੇ ਸਾਥੀ ਬੈਠ ਜਾਓ, ਸਾਰੇ ਸਾਥੀ ਬੈਠ ਜਾਓ, ਸਾਰੇ ਸਾਥੀ ਬੈਠ ਜਾਓ। ਬਹੁਤ ਬਹੁਤ ਧੰਨਵਾਦ ਹੈ। ਇੱਕ ਬੇਨਤੀ।
ਪੁਲਿਸ ਦੀ ਜ਼ਿਆਦਤੀ ਦਾ ਸ਼ਿਕਾਰ ਹੋਈਆਂ ਸਾਡੀਆਂ ਭੈਣਾਂ ਤੇ ਮਜ਼ਦੂਰਾਂ ਦੇ ਗਿੱਟੇ ਸੇਕਣ ਵਾਲੇ ਪੁਲਿਸ ਮੁਲਾਜ਼ਮੋ, ਅੱਜ ਅਸੀਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਦੀਆਂ ਸੜਕਾਂ ਤੇ ਆਏ ਆ। ਸਾਡਾ ਕੋਈ ਚਾਅ ਨਹੀਂ ਹੈਗਾ, ਸਾਡੇ ਸਿਰ 'ਚ ਸੱਟ ਨਹੀਂ ਵੱਜੀ ਕਿ ਇੱਥੋਂ ਦੇ ਪ੍ਰਸ਼ਾਸਨ ਦੇ ਛਿੱਤਰ ਖਾਣ ਆਈਏ, ਪਰ ਅਸੀਂ ਜਿਨ੍ਹਾਂ ਨੂੰ ਵੋਟਾਂ ਪਾ ਕੇ ਗੱਦੀਆਂ ਤੇ ਬਹਾਇਆ, ਜਿਨ੍ਹਾਂ ਨੂੰ ਵੋਟਾਂ ਪਾ ਕੇ ਅਸੀਂ ਮੁੱਖ ਮੰਤਰੀ।
ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਦਿਹਾਤੀ ਮਹਾਸਭਾ ਆਈ ਆ ਤਾਂ ਉਹਨਾਂ ਦੇ ਵੱਲੋਂ ਬੈਰੀਕੇਡ ਤੋੜਨ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਉਧਰ ਪੁਲਿਸ ਦੇ ਵੱਲੋਂ ਵੀ ਜਿਹੜਾ ਲਾਠੀ ਚਾਰਜ ਕੀਤਾ ਜਾ ਰਿਹਾ, ਜਿਹੜਾ ਮਜ਼ਦੂਰ ਭਾਈਚਾਰਾ ਜਾਂ ਜਿਹੜੇ ਕਿਰਤੀ ਲੋਕ ਆਏ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਲਾਠੀ ਚਾਰਜ ਕੀਤਾ ਗਿਆ ਔਰ ਪਿੱਛੇ ਵੱਲ ਨੂੰ ਜਿਹੜੇ ਲੋਕ ਅੱਗੇ ਵਧਣਾ ਚਾਹੁੰਦੇ ਸੀ, ਅੱਗੇ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਪਿੱਛੇ ਵੱਲ ਨੂੰ ਮੋੜਨ ਦੇ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਭੇੜ ਹੋਇਆ ਹੈ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ।
ਤੋੜ ਕੇ ਲੰਘਾਂਗੇ, ਤੋੜ ਕੇ।
ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਲੋਕਾਂ ਦੇ ਉੱਪਰ, ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਇਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਹਾਲਾਂਕਿ ਅੱਗੇ ਵਧਣਾ ਚਾਹੁੰਦੇ ਨੇ ਪਰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਤਾਂ ਦੂਜੇ ਪਾਸੇ ਜੋਸ਼ੀਲੀਆਂ ਤਕਰੀਰਾਂ ਵੀ ਕੀਤੀਆਂ ਜਾ ਰਹੀਆਂ ਨੇ ਸਟੇਜ ਦੇ ਵੱਲੋਂ ਕਿ ਅੱਗੇ ਵਧਿਆ ਜਾਣਾ ਚਾਹੀਦਾ ਹੈ, ਪਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਅੱਗੇ ਵਧਣ ਵਾਸਤੇ ਆਏ ਨੇ ਤਾਂ ਉਹ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਵੀ ਆ ਦੇਖ ਸਕਦੇ ਹੋ।
ਇਹ ਪੁਲਿਸ ਦੀ ਨਲਾਇਕੀ ਆ। ਅਸੀਂ ਆਪਦੇ ਹੱਕ ਲੈਣ ਵਾਸਤੇ ਆਏ ਤੇ ਆ ਕੀ ਸਾਡੇ ਬੰਦਿਆਂ ਨਾਲ ਕਰਦੇ ਹੈ? ਇਹ ਪੁਲਿਸ ਦੀ ਨਲਾਇਕੀ।
ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਤਾਂ ਇਹ ਜਿਹੜੀਆਂ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੋ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆ ਜਿਹੜਾ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਤਾਂ ਉਹਨਾਂ ਲੋਕਾਂ ਦੀਆਂ ਮੰਗਾਂ ਨੂੰ ਕਿਤੇ ਨਾ ਕਿਤੇ ਜਿਹੜਾ ਮੰਨਣ ਵਾਸਤੇ ਸਰਕਾਰ ਵੀ ਨਹੀਂ ਤਿਆਰ। ਤਾਂ ਪਰ ਜਿਹੜੇ ਲੋਕ ਲੰਬੇ ਸਮੇਂ ਤੋਂ ਇਹੀ ਪੀਸਫੁਲੀ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਕਰਦੇ ਆਏ ਨੇ, ਅੱਜ ਚੰਡੀਗੜ੍ਹ ਦੇ ਵਿਧਾਨ ਸਭਾ ਦੇ ਘਿਰਾਓ ਦੀ ਜਿਹੜਾ ਇੱਕ ਕਾਲ ਦਿੱਤੀ ਗਈ ਸੀ ਤੇ ਲਾਈਵ ਤਸਵੀਰਾਂ ਤੁਸੀਂ ਗੁਰਦੁਆਰਾ ਅੰਬ ਸਾਹਿਬ ਦੇ ਨੇੜਲਾ ਜਿਹੜਾ ਚੌਂਕ ਹੈ, ਜਿਹੜਾ ਬਿਲਕੁਲ ਇਸ।
ਵਿਧਾਨ ਸਭਾ ਦੇ ਵੱਲ ਨੂੰ ਜਾਂਦਾ ਹੈ ਬਿਲਕੁਲ। ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇੱਕ ਪਾਸੇ ਰੋਕਣ ਦਾ ਯਤਨ ਕਰ ਰਿਹਾ, ਪਰ ਦੂਜੇ ਪਾਸੇ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਤਾਂ ਉਹਨਾਂ ਦਾ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਤੇ ਨਾ ਕਿਤੇ ਤਕਰਾਰ ਹੁੰਦਾ ਨਜ਼ਰ ਆ ਰਿਹਾ। ਤਾਂ ਇਹ ਜਿਹੜੀਆਂ ਤਮਾਮ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕ ਅੱਗੇ ਵਧਣਾ ਚਾਹੁੰਦਾ ਹੈ, ਭਾਰੀ ਪੁਲਿਸ ਬਲ ਤਾਇਨਾਤ ਹੈ, ਮੁਲਾਜ਼ਮ ਤਾਇਨਾਤ ਨੇ, ਸੀਆਰਐਫ ਦੀਆਂ ਜਿਹੜੀਆਂ ਫੋਰਸਾਂ ਤਾਇਨਾਤ ਨੇ, ਪਰ ਜਿਹੜੇ ਲੋਕ, ਜਿਹੜੀ ਆਵਾਮ ਇੱਥੇ ਆਈ ਹੈ ਉਹ ਅੱਗੇ ਵਧਣਾ ਚਾਹੁੰਦੀ ਹੈ, ਪਰ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਅੱਗੇ ਵਧਣ ਵਾਸਤੇ, ਜਿਹੜਾ ਰੋਕਣ ਵਾਸਤੇ ਜਿਹੜੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਪਿੱਛੇ ਹਟਾ ਕੇ, ਬੈਰੀਕੇਡ ਲਗਾ ਕੇ ਪਿੱਛੇ ਨੂੰ ਰੋਕਣ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਤਮਾਮ ਤਸਵੀਰਾਂ ਤਾਂ ਕੁਝ ਸਮੇਂ ਤੱਕ ਇਹ ਵੀ ਤੈਅ ਹੋ ਜਾਵੇਗਾ ਕਿ ਜਿਹੜੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਨੇ, ਜਿਹੜੇ ਲੋਕ ਵੱਖ-ਵੱਖ ਹਿੱਸਿਆਂ ਤੋਂ ਆਏ ਨੇ, ਤਾਂ ਉਹ ਲੋਕ ਅੱਗੇ ਵੱਧ ਪਾਉਣਗੇ ਜਾਂ ਨਹੀਂ। ਜਿਸ ਤਰੀਕੇ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ, ਜਿਨ੍ਹਾਂ ਦੀਆਂ ਮੰਗਾਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਪਰ ਦੂਜੇ ਪਾਸੇ ਇਹਨਾਂ ਤਸਵੀਰਾਂ ਦੇ ਵਿੱਚ ਦੇਖਣਾ ਹੋਵੇ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਇਹ ਜਿਹੜੇ ਲੋਕ ਆਪਣੀਆਂ ਲੰਬੇ ਸਮੇਂ ਤੋਂ